ਮੰਮੀ, ਆਪਾਂ ਫਤਿਹਗੜ੍ਹ ਸਾਹਿਬ ਤਾਂ ਮੱਥਾ ਟੇਕ ਆਏ ਸੀ, ਹੁਣ ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਆ।
ਹਾਂ ਬੇਟਾ, ਕਰ, ਕੀ ਗੱਲ ਕਰਨੀ ਆ?
ਮੰਮੀ, ਮੈਂ ਤੁਹਾਡੇ ਨਾਲ ਇਹ ਗੱਲ ਕਰਨੀ ਸੀ, ਮਾਤਾ ਗੁਜਰ ਕੌਰ ਜੀ ਤੇ ਸਾਹਿਬਜ਼ਾਦਿਆਂ ਦਾ ਸੰਸਕਾਰ ਕਿਹਨੇ ਕੀਤਾ ਸੀ?
ਪੁੱਤ, ਵਜ਼ੀਰ ਖਾਨ ਨੇ ਤਾਂ ਕਹਿ ਤਾ ਸੀ ਕੋਈ ਵੀ ਮੁਗਲ ਸਾਹਿਬਜ਼ਾਦਿਆਂ ਦਾ ਤੇ ਮਾਤਾ ਗੁਜਰ ਕੌਰ ਜੀ ਦਾ ਸੰਸਕਾਰ ਨਹੀਂ ਕਰੂਗਾ। ਜਦੋਂ ਇਹ ਗੱਲ ਟੋਡਰ ਮੱਲ ਜੀ ਨੂੰ ਪਤਾ ਲੱਗੀ, ਟੋਡਰ ਮੱਲ ਜੀ ਪੁੱਤ ਔਰੰਗਜ਼ੇਬ ਦੇ ਪਿਤਾ ਸ਼ਾਹਜਹਾਨ ਦੇ ਕੋਲ ਉਸ ਟਾਈਮ ਰਾਏ ਦਾ ਖਿਤਾਬ ਮਿਲਿਆ ਹੋਇਆ ਸੀ। ਉਹ ਨੌਕਰੀ ਭਾਵੇਂ ਮੁਗਲ ਦਰਬਾਰ ਕਰਦੇ ਸੀ, ਪਰ ਗੁਰੂ ਗੋਬਿੰਦ ਸਿੰਘ ਜੀ ਦੇ ਬਹੁਤ ਵੱਡੇ ਸ਼ਰਧਾਲੂ ਸੀ।
ਅੱਛਾ ਮੰਮੀ ਜੀ।
ਹਾਂ ਪੁੱਤ, ਫਿਰ ਟੋਡਰ ਮੱਲ ਜੀ ਨੇ ਵਜ਼ੀਰ ਖਾਨ ਨੂੰ ਕਿਹਾ ਵੀ ਕੋਈ ਤਾਂ ਇਹਦਾ ਹੱਲ ਹੋਊਗਾ। ਫਿਰ ਵਜ਼ੀਰ ਖਾਨ ਨੇ ਕਿਹਾ, ਜੇ ਤੂੰ ਸੰਸਕਾਰ ਕਰਨਾ ਹੈ ਤੇ ਇਹ ਜ਼ਮੀਨ ਤੈਨੂੰ ਖਰੀਦਣੀ ਪੈਣੀ ਆ। ਫਿਰ ਟੋਡਰ ਮੱਲ ਜੀ ਨੇ ਇਹ ਜ਼ਮੀਨ 78,000 ਮੋਹਰਾਂ 'ਚ ਖਰੀਦੀ ਸੀ। ਤੈਨੂੰ ਪਤਾ ਉਸ ਟਾਈਮ ਮੋਹਰਾਂ ਸੋਨੇ ਦੀਆਂ ਹੁੰਦੀਆਂ ਸੀ ਤੇ ਅੱਜ ਉਸ ਮੋਹਰਾਂ ਦਾ, 78,000 ਮੋਹਰਾਂ ਦਾ ਤਕਰੀਬਨ ਮੁੱਲ 2 ਅਰਬ 50 ਕਰੋੜ ਦੇ ਕਰੀਬ ਆ। ਪੁੱਤ, ਮੈਨੂੰ ਨਹੀਂ ਲੱਗਦਾ ਅੱਜ ਦੇ ਟਾਈਮ 'ਚ ਕੋਈ ਐਡਾ ਵੱਡਾ ਸ਼ਰਧਾਲੂ ਹੋਊਗਾ ਜਿਹੜਾ ਆਪਣਾ ਸਾਰੀ ਉਮਰ ਦੀ ਪੂੰਜੀ ਸੇਵਾ 'ਚ ਲਗਾ ਦੂਗਾ। ਸੰਸਕਾਰ ਦੇ ਲਈ ਚੰਦਨ ਦੀ ਲੱਕੜੀਆਂ ਦਾ ਇੰਤਜ਼ਾਮ ਮੋਤੀ ਰਾਮ ਮਹਿਰਾ ਨੇ ਕੀਤਾ ਸੀ, ਜਿਨ੍ਹਾਂ ਨੇ ਦੁੱਧ ਦੀ ਸੇਵਾ ਨਿਭਾਈ ਸੀ। ਫਿਰ ਮੋਤੀ ਰਾਮ ਮਹਿਰਾ ਤੇ ਟੋਡਰ ਮੱਲ ਦੋਨਾਂ ਨੇ ਰਲ ਕੇ ਮਾਤਾ ਗੁਜਰ ਕੌਰ ਤੇ ਸਾਹਿਬਜ਼ਾਦਿਆਂ ਦੀ ਅੰਤਿਮ ਸਾਰੀਆਂ ਜਿਹੜੀਆਂ ਰਸਮਾਂ ਸੀ, ਉਹਨਾਂ ਨੇ ਅਦਾ ਕੀਤੀਆਂ।
ਮੰਮਾ, ਮੋਤੀ ਰਾਮ ਜੀ ਨੇ ਸੇਵਾ ਕੀਤੀ ਸੀ, ਫਿਰ ਵਜ਼ੀਰ ਖਾਨ ਨੂੰ ਪਤਾ ਨਹੀਂ ਲੱਗਿਆ?
ਪੁੱਤ, ਮੋਤੀ ਰਾਮ ਜੀ ਨੇ ਦੁੱਧ ਦੀ ਜਿਹੜੀ ਸੇਵਾ ਨਿਭਾਈ ਸੀ ਨਾ, ਉਹ ਪਤਾ ਨਹੀਂ ਲੱਗਣਾ ਸੀ। ਜਿਹੜਾ ਗੰਗੂ ਆ ਨਾ, ਉਹਦਾ ਚਚੇਰਾ ਭਾਈ ਸੀ ਇੱਕ, ਉਹਦਾ ਨਾਮ ਸੀ ਪੰਮਾ। ਉਹਨੇ ਜਾ ਕੇ ਵਜ਼ੀਰ ਖਾਨ ਨੂੰ ਨਾ ਚੁਗਲੀ ਲਾਤੀ ਕਿ ਤੁਸੀਂ ਤਾਂ ਕਿਹਾ ਸੀਗਾ ਵੀ ਸਾਹਿਬਜ਼ਾਦਿਆਂ ਨੂੰ ਤੇ ਮਾਤਾ ਗੁਜਰ ਕੌਰ ਜੀ ਨੂੰ ਕੋਈ ਕੁਝ ਖਾਣ ਪੀਣ ਨੂੰ ਨਹੀਂ ਦਊਗਾ, ਪਰ ਇਹਨੇ ਤੁਹਾਡੇ ਖਿਲਾਫ ਜਾ ਕੇ ਦੁੱਧ ਦੀ ਸੇਵਾ ਨਿਭਾਈ ਆ। ਜਦੋਂ ਵਜ਼ੀਰ ਖਾਨ ਨੂੰ ਸਾਰੀ ਗੱਲ ਦਾ ਪਤਾ ਲੱਗਿਆ, ਫਿਰ ਉਹਨੇ ਮੋਤੀ ਰਾਮ ਮਹਿਰਾ ਨੂੰ ਕਚਹਿਰੀ ਵਿੱਚ ਬੁਲਾਇਆ ਤੇ ਉਹਨੂੰ ਪੁੱਛਿਆ, ਤੂੰ ਬਾਗੀ ਗੁਰੂ ਦੇ ਬੱਚਿਆਂ ਨੂੰ ਤੇ ਉਹਨਾਂ ਦੀ ਮਾਤਾ ਨੂੰ ਦੁੱਧ ਛਕਾਇਆ ਸੀ? ਤੇ ਉਹ ਬਿਲਕੁਲ ਨਹੀਂ ਡਰਿਆ, ਅੱਖਾਂ 'ਚ ਅੱਖਾਂ ਪਾ ਕੇ ਕਹਿੰਦਾ, ਤੁਸੀਂ ਬਿਲਕੁਲ ਠੀਕ ਸੁਣਿਆ। ਫਿਰ ਵਜ਼ੀਰ ਖਾਨ ਨੇ ਕਿਹਾ, ਤੇਰੇ ਕੋਲ ਬਚਣ ਦਾ ਨਾ ਇੱਕੋ ਹੀ ਹੱਲ ਹੈ, ਇਸਲਾਮ ਧਰਮ ਕਬੂਲ ਕਰ ਲਾ, ਨਹੀਂ ਤੇ ਤੇਰੇ ਸਾਰੇ ਪਰਿਵਾਰ ਨੂੰ ਕੋਹਲੂ ਦੇ ਵਿੱਚ ਪੀਹ ਦਿੱਤਾ ਜਾਊਗਾ। ਪਰ ਮੋਤੀ ਰਾਮ ਮਹਿਰਾ ਡਰਿਆ ਨਹੀਂ। ਉਹ ਕਹਿੰਦਾ, ਮੈਂ ਇਸਲਾਮ ਕਬੂਲ ਨਹੀਂ ਕਰੂੰਗਾ, ਚਾਹੇ ਮੇਰਾ ਪਰਿਵਾਰ ਕੋਹਲੂ ਵਿੱਚ ਪੀਹ ਦਿੱਤਾ ਜਾਵੇ। ਸਰਹੰਦ ਦੇ ਵਿੱਚ ਨਾ ਇੱਕ ਬਹੁਤ ਵੱਡਾ ਤੇਲੀ ਬਾਜ਼ਾਰ ਹੈ। ਮੋਤੀ ਰਾਮ ਮਹਿਰਾ ਦੇ ਪਰਿਵਾਰ ਨੂੰ ਨਾ ਉੱਥੇ ਲਿਜਾਇਆ ਗਿਆ। ਉੱਥੇ ਵੱਡੇ ਵੱਡੇ ਕੋਹਲੂ ਲੱਗੇ ਹੋਏ ਸੀ। ਵਜ਼ੀਰ ਖਾਨ ਨੂੰ ਲੱਗਦਾ ਸੀ ਵੀ ਐਡੇ ਵੱਡੇ ਕੋਹਲੂ ਦੇਖ ਕੇ ਮੋਤੀ ਰਾਮ ਮਹਿਰਾ ਤੇ ਉਹਦਾ ਪਰਿਵਾਰ ਡੋਲ ਜਾਊਗਾ, ਪਰ ਉਹ ਡੋਲੇ ਨਹੀਂ। ਵਜ਼ੀਰ ਖਾਨ ਨੇ ਇੱਕ ਵਾਰੀ ਮੋਤੀ ਰਾਮ ਮਹਿਰਾ ਨੂੰ ਫੇਰ ਪੁੱਛਿਆ ਵੀ ਦੇਖ ਲਾ, ਤੇਰਾ ਪਰਿਵਾਰ ਬਖਸ਼ ਦਿੱਤਾ ਜਾਏਗਾ, ਮੰਨ ਜਾ ਮੇਰੀ ਗੱਲ। ਪਰ ਉਹ ਨਹੀਂ ਮੰਨੇ। ਫਿਰ ਮੋਤੀ ਰਾਮ ਮਹਿਰਾ ਜੀ ਦਾ ਨਾ ਇੱਕ ਪੁੱਤਰ ਸੀ 7 ਸਾਲ ਦਾ, ਭਾਈ ਨਰੈਣਾ ਜੀ, ਸਭ ਤੋਂ ਪਹਿਲਾਂ ਉਹਨੂੰ ਪੀਹਿਆ ਗਿਆ। ਉਹਦਾ ਲਹੂ ਜ਼ਮੀਨ ਤੇ ਡਿੱਗ ਰਿਹਾ ਸੀ ਮੋਤੀ ਰਾਮ ਦੇ ਸਾਹਮਣੇ।
ਉਹਨਾਂ ਦੀ ਹੱਡੀਆਂ ਦੀ ਜਿਹੜੀ ਕੜਕੜ ਸੀ, ਉਹਦੀ ਆਵਾਜ਼ ਮੋਤੀ ਰਾਮ ਮਹਿਰਾ ਨੂੰ ਸੁਣ ਰਹੀ ਸੀ। ਉਹ ਫਿਰ ਵੀ ਨਹੀਂ ਡੋਲੇ। ਫਿਰ ਉਹਨਾਂ ਦੀ 80 ਸਾਲ ਦੀ ਮਾਤਾ, ਫਿਰ ਉਹਨਾਂ ਨੂੰ ਪੀਹਿਆ ਗਿਆ। ਫਿਰ ਉਹਨਾਂ ਦੀ ਧਰਮ ਪਤਨੀ ਮਾਈ ਭੋਲੀ ਜੀ, ਉਹਨੂੰ ਪੀਹਿਆ ਗਿਆ। ਫਿਰ ਉਹਨੂੰ ਕਿਹਾ, ਇੱਕ ਵਾਰੀ ਫੇਰ ਤੈਨੂੰ ਪੁੱਛਦੇ ਹਾਂ, ਤੇਰੀ ਜਾਨ ਬਖਸ਼ ਦਿੱਤੀ ਜਾਵੇਗੀ, ਤੂੰ ਇਸਲਾਮ ਕਬੂਲ ਕਰ ਲਾ। ਉਹ ਕਹਿੰਦਾ, ਮੈਨੂੰ ਜ਼ਿੰਦਗੀ ਨਹੀਂ, ਮੈਨੂੰ ਸਿੱਖੀ ਚਾਹੀਦੀ ਆ। ਫਿਰ ਐਦਾਂ ਮੋਤੀ ਰਾਮ ਮਹਿਰਾ ਤੇ ਉਹਦੇ ਪਰਿਵਾਰ ਨੂੰ ਸ਼ਹੀਦ ਕਰ ਦਿੱਤਾ ਗਿਆ। ਮੋਤੀ ਰਾਮ ਮਹਿਰਾ ਤੇ ਉਹਨਾਂ ਦੇ ਪਰਿਵਾਰ ਦੀ ਸ਼ਹੀਦੀ ਦੀ ਯਾਦ ਵਿੱਚ ਫਤਿਹਗੜ੍ਹ ਸਾਹਿਬ 'ਚ ਗੁਰਦੁਆਰਾ ਅਮਰ ਸ਼ਹੀਦ ਮੋਤੀ ਮਹਿਰਾ ਜੀ ਬਣਿਆ ਹੋਇਆ ਹੈ ਤੇ ਉੱਥੇ ਅੱਜ ਵੀ ਉਹ ਗਲਾਸ ਪਏ ਨੇ, ਜਿਨ੍ਹਾਂ ਗਲਾਸਾਂ ਦੇ ਵਿੱਚ ਦੁੱਧ ਦੀ ਸੇਵਾ ਨਿਭਾਈ ਸੀ ਨਾ ਮੋਤੀ ਰਾਮ ਮਹਿਰਾ ਨੇ, ਉਹ ਅੱਜ ਵੀ ਗਲਾਸ ਉੱਥੇ ਹੀ ਨੇ।
ਹਾਂਜੀ ਅੰਮਾ, ਜਦੋਂ ਆਪਾਂ ਗੁਰਦੁਆਰੇ ਗਏ ਸੀ, ਆਪਾਂ ਉਹ ਗਲਾਸਾਂ ਦੇ ਦਰਸ਼ਨ ਕੀਤੇ ਸੀ ਨਾ?
ਹਾਂ ਪੁੱਤ, ਤੈਨੂੰ ਯਾਦ ਹੈ, ਇਹ ਤਾਂ ਬਹੁਤ ਵਧੀਆ ਗੱਲ ਹੈ। ਤੇ ਇੱਕ ਗੱਲ ਪੁੱਤ ਮੈਂ ਤੈਨੂੰ ਹੋਰ ਕਰਨੀ ਸੀ। ਜਿੱਥੇ ਮਾਤਾ ਗੁਜਰ ਕੌਰ ਤੇ ਸਾਹਿਬਜ਼ਾਦਿਆਂ ਦਾ ਸੰਸਕਾਰ ਹੋਇਆ ਸੀ ਨਾ, ਉਹ ਗੁਰਦੁਆਰੇ ਦਾ ਨਾਮ ਗੁਰਦੁਆਰਾ ਜੋਤੀ ਸਰੂਪ ਹੈ ਤੇ ਉੱਥੇ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੋਇਆ ਤੇ ਹੁਣ ਉੱਥੇ ਜਾ ਕੇ ਸੰਗਤਾਂ ਆਪਣਾ ਸ਼ੀਸ਼ ਨਿਵਾਉਂਦੀਆਂ ਨੇ। ਤੈਨੂੰ ਵੀ ਮੈਂ ਲੈ ਕੇ ਗਈ ਸੀ ਨਾ ਉੱਥੇ। ਪੁੱਤ, ਮੈਂ ਤਾਂ ਤੈਨੂੰ ਇਹੀ ਕਹੂੰਗੀ, ਕਦੇ ਵੀ ਗੁਰੂ ਸਾਹਿਬ ਤੇ ਉਹਨਾਂ ਦੇ ਪਰਿਵਾਰ ਦੀ ਕੁਰਬਾਨੀ ਨਾ ਭੁੱਲੀਂ ਤੇ ਸਿੱਖੀ ਜੀਵਨ ਨਾਲ ਹਮੇਸ਼ਾ ਜੁੜੀ ਰੱਖੀਂ।
ਹਾਂਜੀ ਅੰਮਾ, ਤੁਸੀਂ ਫਿਕਰ ਨਾ ਕਰੋ, ਮੈਂ ਹਮੇਸ਼ਾ ਹੀ ਗੁਰਸਿੱਖੀ ਦੇ ਨਾਲ ਜੁੜਿਆ ਰਹੂੰਗਾ।
ਸ਼ਾਬਾਸ਼ ਮੇਰਾ ਪੁੱਤ।